ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਬਹੁਤ ਸਮੇਂ ਤੋਂ ਇੱਕ ਕਹਾਣੀ ਚੱਲਦੀ ਆ ਰਹੀ ਹੈ, ਜਾਂ ਕਹਾਵਤ ਕਹਿ ਲਓ ਜਾਂ ਸਿਆਣਿਆਂ ਦੇ ਬੋਲ ਕਹਿ ਲਓ, ਕਿ ਸਿੱਖ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ। ਸਿੱਖ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ। ਅੱਜ ਕੱਲ ਸਾਡੀ ਕੌਮ ਦੀ ਦੀਆਂ ਜੜ੍ਹਾਂ ਦੇ ਵਿੱਚ ਦਾਤੀ ਫੇਰਨ ਦਾ ਕੰਮ ਸਾਡੇ ਆਪਣੇ ਕਰ ਰਹੇ ਨੇ। ਅੱਜ ਕੱਲ ਸਾਡੀ ਕੌਮ ਨੂੰ ਜੇ ਪਿੱਛੇ ਧੱਕਣ ਤੇ ਲੱਗੇ ਨੇ, ਡੇਰਿਆਂ ਨੂੰ ਅੱਗੇ ਲਿਆਉਣ ਤੇ ਲੱਗੇ ਨੇ, ਤਾਂ ਉਹ ਸਾਡੇ ਆਪਣੇ ਕਰ ਰਹੇ ਨੇ। ਮੈਂ ਸਾਫ਼ ਸ਼ਬਦਾਂ 'ਚ ਕਹਿਦਾ ਕਿ ਆ ਦਾਦੂਵਾਲ ਵਰਗੇ RSS ਦੇ ਏਜੰਟ ਬਣ ਕੇ, ਦਾੜਾ ਪ੍ਰਕਾਸ਼ ਹੈ, ਸਿਰ ਤੇ ਦਮਾਲਾ ਹੈ ਤੇ ਪੰਜ ਕਕਾਰ ਵੀ ਪਹਿਨੇ ਹੋਏ ਹੈ, ਦਿਸਣ ਦੇ ਵਿੱਚ ਸਿੱਖ ਲੱਗਦਾ, ਅੰਮ੍ਰਿਤਧਾਰੀ ਸਿੱਖ ਲੱਗਦਾ, ਪਰ ਜੋ ਨੀਤੀਆਂ ਨੇ, ਜੋ RSS ਦੇ ਏਜੰਡੇ ਤੇ ਕੰਮ ਕਰ ਰਿਹਾ ਹੈ, ਜੋ ਸਰਕਾਰਾਂ ਦੇ ਕਹਿਣ ਤੇ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਦਾਤੀ ਫੇਰ ਰਿਹਾ ਹੈ, ਉਹ ਦਾਦੂ ਵਾਲਾ, ਉਹਦੀ ਨੀਤ ਤੋਂ ਪਤਾ ਲੱਗਦਾ, ਉਹਦੇ ਚਾਲ ਚੱਲਣ ਤੋਂ ਪਤਾ ਲੱਗਦਾ। ਦੇਖਣ ਦੇ ਵਿੱਚ ਸਾਡਾ ਲੱਗਦਾ, ਪਰ ਜੋ ਅੰਦਰੋਂ ਦਿਲ ਤੇ ਦਿਮਾਗ ਤੋਂ ਜੋ ਨੀਤੀਆਂ ਖੇਡੀਆਂ ਜਾ ਰਹੀਆਂ ਨੇ, ਉੱਥੋਂ RSS ਦਾ ਏਜੰਟ ਸਿੱਧ ਹੁੰਦਾ ਕਿ ਇਹ RSS ਦਾ ਏਜੰਟ ਹੈ। ਬਿਲਕੁਲ ਸਿੱਧ ਸਾਬਤ ਤਾਂ ਪਹਿਲਾਂ ਹੀ ਹੋ ਗਿਆ ਸੀ, ਜਦੋਂ ਇੱਕ ਪਾਸੇ ਅਸੀਂ ਅੰਦੋਲਨ ਲੜ ਰਹੇ ਸੀ ਤੇ ਇੱਕ ਪਾਸੇ ਇਹ ਵਿਜੇ ਸਾਂਪਲੇ ਵਰਗਿਆਂ ਨੂੰ ਆਪਦੇ ਗੁਰਦੁਆਰੇ ਦੇ ਵਿੱਚ ਬੁਲਾ ਕੇ ਮੀਟਿੰਗਾਂ ਕਰ ਰਿਹਾ ਸੀ। ਵਿਰੋਧ ਹੋਣ ਦੇ ਬਾਵਜੂਦ ਵੀ ਇਹਦੇ ਬਾਰ ਦੇ ਵਿੱਚ ਅਸੀਂ ਧਰਨਾ ਲਾ ਕੇ ਬੈਠੇ ਸੀ ਤੇ ਵੱਡਾ ਖੱਬੀ ਖਾਨ ਬਾਹਰ ਤੱਕ ਨਹੀਂ ਨਿਕਲਿਆ ਸੀ, ਜਿਹੜਾ ਕਹਾਉਂਦਾ ਸੀ ਮੈਂ ਕਰ ਦੂੰ, ਬਾਹ ਕਰ ਦੂੰ, ਮੇਰੇ ਕੋਲੇ ਅਸਲਾ ਹੈ। ਗੁੰਡਾਗਰਦੀ ਬਹੁਤ ਕਰਦਾ ਰਿਹਾ ਇਹ ਬੰਦਾ। ਦਾਦੂ ਪਿੰਡ ਦੇ ਲੋਕ ਖੇਤ ਜਾਣ ਤੋਂ ਵੀ ਡਰਨ ਲੱਗ ਗਏ ਸੀ, ਕਹਿੰਦੇ ਜੇ ਇਹਦੇ ਵਿਰੁੱਧ ਚੱਲਾਂਗੇ ਤਾਂ ਸਾਨੂੰ ਇਹ ਨਹੀਂ ਪਤਾ ਖੇਤ ਜਾਂਦਿਆਂ ਨੂੰ ਮਰਵਾ ਦੇਵੇ। ਇਹੋ ਜਿਹਾ ਇਹ ਇਨਸਾਨ ਰਿਹਾ। ਪਰ ਮੈਂ ਅੱਜ ਖੁੱਲ੍ਹ ਕੇ ਬੋਲ ਰਿਹਾ ਕਿ ਇਹੋ ਜਿਹੇ ਮਸੰਦ ਲੋਕਾਂ ਨੇ, ਇਹੋ ਜਿਹੇ RSS ਦੇ ਟੁਕੜਬੋਚਾਂ ਨੇ ਸਾਡੀ ਕੌਮ ਦਾ ਘਾਣ ਕੀਤਾ, ਸਾਡੀ ਕੌਮ ਦਾ ਨੁਕਸਾਨ ਕੀਤਾ। ਪਰ ਇੱਥੇ ਕੋਈ ਬੋਲਣ ਨੂੰ ਤਿਆਰ ਨਹੀਂ। ਇੱਥੇ ਸਾਡੀ ਕੌਮ ਨੂੰ ਹਰ ਕੋਈ ਘੁਣ ਵਾਂਗੂ ਲੱਗਿਆ ਹੋਇਆ। ਕੋਈ ਪੱਗਾਂ ਬੰਨ੍ਹ ਕੇ ਸਾਡੀ ਕੌਮ ਨੂੰ ਲੁੱਟਣ ਤੇ ਲੱਗਿਆ ਤੇ ਕੋਈ ਗਾਤਰੇ ਪਾ ਕੇ ਲੱਗਿਆ, ਕੋਈ ਸਾਡੇ ਪੰਜ ਕਕਾਰ ਪਾ ਲੈਂਦਾ, ਦਾੜੇ ਪ੍ਰਕਾਸ਼ ਕਰ ਲੈਂਦਾ, ਪਰ ਅੰਦਰੋਂ ਨੀਤੀ ਮਾੜੀ ਹੁੰਦੀ ਹੈ ਕੌਮ ਦੇ ਪ੍ਰਤੀ। ਪਰ ਅਸੀਂ ਚੁੱਪ ਬੈਠੇ ਹਾਂ, ਸਾਡੀ ਐਸਜੀਪੀਸੀ ਚੁੱਪ ਬੈਠੀ ਹੈ, ਸਾਡੇ ਆਗੂ ਚੁੱਪ ਬੈਠੇ ਆ। ਬੋਲੂ ਕੌਣ? ਜਿਨ੍ਹਾਂ ਨੇ ਬੋਲਣਾ ਸੀ ਉਹ ਤਾਂ ਆਪ ਕਾਣੇ ਐ।
ਜਿਨ੍ਹਾਂ ਨੇ ਬੋਲਣਾ ਸੀ ਉਹ ਆਪ ਕਾਣੇ ਹੋਏ ਬੈਠੇ ਐ। ਕੋਈ ਬਾਦਲ ਕਿਆਂ ਦੀ ਝੋਲੀ 'ਚ ਬੈਠਾ, ਕੋਈ ਬੀਜੇਪੀ ਦੀ ਝੋਲੀ 'ਚ ਬੈਠਾ, ਕੋਈ ਕਾਂਗਰਸ ਦੀ ਝੋਲੀ 'ਚ ਬੈਠਾ ਤੇ ਕੋਈ ਆ ਨਵੇਂ ਝਾੜੂ ਵਾਲਿਆਂ ਦੀ ਝੋਲੀ 'ਚ ਬੈਠਾ। ਬੋਲੂ ਕੌਣ? ਇੱਥੇ ਦੇਖਣ ਦੇ ਵਿੱਚ ਤਾਂ ਸਿੱਖ ਲੱਗਦੇ ਆ ਬੰਦੇ, ਪਰ ਸਾਥ ਕਿਹਨਾਂ ਦੇ ਦਿੰਦਾ? ਕੋਈ RSS ਦਾ ਆ, ਕੋਈ ਦਿੱਲੀ ਵਾਲੀ ਜੁੰਡਲੀ ਦਾ, ਕੋਈ ਨਾਗਪੁਰ ਜੁੜਿਆ ਬੈਠਾ ਹੈ। ਮੇਥੋਂ ਅੱਜ ਸੱਚ ਨਿਕਲਣਾ ਮੂੰਹ ਦੇ ਵਿੱਚੋਂ, ਕਿਉਂਕਿ ਯਾਰ ਇਹਨਾਂ ਲੋਕਾਂ ਨੇ ਇੰਨਾ ਕੁ ਘਾਣ ਕਰਤਾ, ਜੇ ਅਸੀਂ ਅੱਜ ਤੱਕ ਬੋਲੇ ਨਹੀਂ, ਆਮ ਜਨਤਾ ਬੋਲੀ ਨਹੀਂ, ਤਾਂ ਇਹਨਾਂ ਨੇ ਆ ਮੌਜ ਮਸਤੀਆਂ ਕੀਤੀਆਂ ਨੇ। ਆਹ ਦੇਖ ਲਓ ਨਵੀਂ ਕਰਤੂਤ ਦਾਦੂਵਾਲ ਦੀ ਮੈਂ ਦਿਖਾਉਣ ਲੱਗਿਆ। ਡੇਰਿਆਂ ਨੂੰ ਪ੍ਰਮੋਟ ਕਰਨ ਵਾਲਾ ਬੰਦਾ ਇਹ, ਸਰਕਾਰਾਂ ਨਾਲ ਰਲ ਕੇ ਸਾਡੀ ਕੌਮ ਦਾ ਘਾਣ ਕਰਨ ਵਾਲਾ ਇਹ ਬੰਦਾ। ਸ਼ੇਅਰ ਕਰੀ ਚੱਲਿਓ ਭਰਾਵੋ ਦੱਬ ਕੇ, ਜਿਹੜਾ ਜਿਹੜਾ ਭਰਾ ਜੁੜੀ ਗਿਆ ਕਿਰਪਾ ਕਰਕੇ ਸ਼ੇਅਰ ਕਰ ਦਿਓ, ਕਿਉਂਕਿ ਸਰਕਾਰਾਂ ਨੂੰ ਗੱਲਾਂ ਚੁੱਭਦੀਆਂ ਨੇ, ਕਿਉਂਕਿ ਇਹ ਸਰਕਾਰਾਂ ਦੇ ਏਜੰਟ ਨੇ, ਸਰਕਾਰਾਂ ਦਾ ਕੰਮ ਕਰ ਰਹੇ ਨੇ। ਮੈਂ ਬੋਲਦਾ ਭਾਵੇਂ ਮੈਂ ਜਜ਼ਬਾਤੀ ਜਾਂ ਗਰਮ ਬੋਲ ਜਾਂਦਾ, ਪਰ ਸਾਡੇ ਪੇਜਾਂ ਦੀਆਂ ਰੀਚਾਂ ਘਟਾ ਦਿੰਦੇ ਆ ਜਦੋਂ ਅਸੀਂ ਸੱਚ ਬੋਲਦੇ ਆ। ਇਸ ਕਰਕੇ ਭਰਾਵੋ ਸਾਰੇ ਤੁਹਾਡੇ ਆ, ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਮੈਂ ਨਵੀਂ ਕਰਤੂਤ ਦਿਖਾਉਣ ਲੱਗਿਆ ਕਿ ਕਿਵੇਂ ਡੇਰਿਆਂ ਨੂੰ ਪ੍ਰਮੋਟ ਕਰਦੇ ਆ ਇਹ ਬੰਦੇ ਜਾਣ ਬੁੱਝ ਕੇ। ਆਹ ਦੇਖ ਸਕਦੇ ਹੋ, ਇੱਕ ਪਾਸੇ ਆ ਡੇਰੇ ਬਿਆਸ ਦਾ ਮੁਖੀ ਖੜਾ, ਇੱਕ ਪਾਸੇ ਉਹਨਾਂ ਨੇ ਅੱਜ ਨਵਾਂ ਆਪਣਾ ਕਿਸੇ ਡੇਰੇ ਦਾ ਮੁਖੀ ਥਾਪਿਆ, ਉਹ ਹੱਥ ਜੋੜੀ ਖੜਾ, ਤੇ ਆ ਦੂਜੇ ਪਾਸੇ ਗਾਤਰਾ ਉੱਤੋਂ ਦੀ ਹੈ, ਦਾੜਾ ਪ੍ਰਕਾਸ਼ ਹੈ ਤੇ ਸਿਰ ਤੇ ਦਮਾਲਾ ਹੈ। ਇਹ ਮਸੰਦ, ਇਹ ਟੁਕੜ ਬੋਝ RSS ਦਾ, ਜਿਹਦਾ ਨਾਮ ਦਾਦੂਵਾਲ ਹੈ, ਜਿਹਦਾ ਨਾਮ ਦਾਦੂਵਾਲ ਹੈ। ਇਹ ਆਪਣੇ ਆਪ ਨੂੰ ਕਹਾਉਂਦਾ ਬਹੁਤ ਵੱਡਾ ਹੈ, ਗੱਲਾਂ ਬਹੁਤ ਉੱਚੀਆਂ ਕਰਦਾ ਹੈ, ਕਦੇ ਕਿਸੇ ਦੇ ਖਿਲਾਫ ਬੋਲਦਾ, ਕਦੇ ਕਿਸੇ ਦੇ ਖਿਲਾਫ ਬੋਲਦਾ। ਵੋਟਾਂ ਤੋਂ ਪਹਿਲਾਂ ਦਾ ਬਿਆਨ ਆਇਆ ਸੀ ਕਿ ਲੱਖਾ ਸਿਧਾਣਾ ਪੰਥਕ ਨਹੀਂ ਹੈ। ਮੈਂ ਇਹਨੂੰ ਪੁੱਛਦਾ ਵੱਡੇ ਪੰਥਕ ਨੂੰ, ਓਏ ਲੱਖਾ ਸਿਧਾਣਾ ਤੇਰੇ ਵਾਂਗੂ ਆ ਡੇਰਿਆਂ ਨੂੰ ਪ੍ਰਮੋਟ ਨਹੀਂ ਕਰਦਾ। ਵੱਡੇ ਪੰਥਕ ਸਿਆਂ, ਵੱਡੇ ਬਾਬਾ ਜੀ, ਆ ਡੇਰਿਆਂ ਨੂੰ ਪ੍ਰਮੋਟ ਨਹੀਂ ਕਰਦਾ ਲੱਖਾ, ਆ ਜਿਹੜੇ ਤੁਸੀਂ ਪ੍ਰਮੋਟ ਕਰ ਰਹੇ ਹੋ। ਸੰਗਤ ਜੀ ਆ ਦੇਖ ਲਓ, ਇਹਨਾਂ ਡੇਰਿਆਂ ਨੇ ਸਾਨੂੰ ਘੁਣ ਵਾਂਗੂ ਖਾਧਾ ਹੈ, ਇਹਨਾਂ ਡੇਰਿਆਂ ਨੇ ਸਾਨੂੰ ਕਮਜ਼ੋਰ ਕੀਤਾ ਹੈ। ਇਹਨਾਂ ਡੇਰਿਆਂ ਦੇ ਵਿੱਚ ਇਹ ਨਹੀਂ ਪਤਾ ਕੀ ਕੁਛ ਹੁੰਦਾ ਰਿਹਾ, ਸਾਬਤ ਹੋ ਗਿਆ। ਕਈ ਬੰਦੇ ਇੱਥੇ ਬਲਾਤਕਾਰ ਦੇ ਕੇਸ ਦੇ ਵਿੱਚ ਅੰਦਰ ਨੇ ਅੱਜ, ਜਿਹੜੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਸੀ, ਜਿਹੜੇ ਕਦੇ ਕੋਈ ਕਲਗੀ ਲਾਉਂਦਾ ਸੀ ਸਾਡੇ ਗੁਰੂ ਦੀ, ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਪਰੰਤੂ ਕਰਦੇ ਸੀ, ਉਹ ਅੱਜ ਜੇਲ੍ਹਾਂ 'ਚ ਬੈਠੇ, ਉਹ ਡੇਰੇ ਚਲਾ ਰਹੇ ਸੀ। ਤੇ ਅੱਜ ਇਹ ਬਿਆਸ ਵਾਲਾ ਡੇਰਾ ਚਲਾ ਰਿਹਾ ਹੈ ਤੇ ਇਹ ਆਪਦਾ ਇੱਕ ਨਵਾਂ ਮੁਖੀ ਥਾਪ ਰਿਹਾ ਹੈ। ਤੇ ਉੱਥੇ ਦਾਦੂਵਾਲ ਦਾ ਕੀ ਕੰਮ ਹੈ ਭਰਾਵੋ? ਉੱਥੇ ਦਾਦੂਵਾਲ ਕੀ ਕਰ ਰਿਹਾ ਹੈ?
ਕੀ ਸਾਡੇ ਸਿਧਾਂਤਾਂ ਦੇ ਵਿੱਚ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕਿ ਡੇਰਿਆਂ ਦੇ ਵਿੱਚ ਜਾਓ, ਕਿਸੇ ਦੇਹ ਨੂੰ ਗੁਰੂ ਮੰਨੋ? ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਦਸਵੇਂ ਪਿਤਾ ਜੀ ਕਹਿ ਕੇ ਗਏ ਸੀ ਕਿ ਅੱਜ ਤੋਂ ਬਾਅਦ ਇਹ ਤੁਹਾਡਾ ਗੁਰੂ ਹੈ, ਤੇ ਸਾਡਾ ਸਿਰ ਕੱਲਾ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹੈ। ਤੇ ਇਹ ਦਾਦੂਵਾਲ ਵਰਗੇ ਡੇਰਿਆਂ ਨੂੰ ਪ੍ਰਮੋਟ ਕਰਦੇ ਆ। ਜਦੋਂ ਉਹਨਾਂ ਦੀ ਗੱਦੀ ਤੇ ਕੋਈ ਬੈਠਦਾ ਤਾਂ ਇਹ ਜਾ ਕੇ ਬਿਠਾ ਕੇ ਆਉਂਦੇ ਆ। ਇਹ RSS ਦੇ ਏਜੰਟ ਦਾ ਕੰਮ ਨਹੀਂ ਜਾਂ ਇਹ ਕਿਸੇ ਸਰਕਾਰ ਦੇ ਟੁੱਕੜ ਬੋਚ ਦਾ ਕੰਮ ਨਹੀਂ। ਇਹ ਦੱਸੋ ਕਿਹਦਾ ਕੰਮ ਹੈ? ਗਦਾਰਾਂ ਦਾ ਕੰਮ ਹੀ ਹੈ ਨਾ। ਤੇ ਕਹਾਉਣਾ ਆਪਦੇ ਆਪ ਨੂੰ ਸਿੱਖ ਤੇ ਕਰਨੀਆਂ ਬਦਮਾਸ਼ੀਆਂ, ਕਰਨੀਆਂ ਗੁੰਡਾਗਰਦੀਆਂ, ਕਹਾਉਣਾ ਆਪਣੇ ਆਪ ਨੂੰ ਪੰਥਕ ਤੇ ਹਾਜ਼ਰੀਆਂ ਭਰਨੀਆਂ ਕਿਸੇ ਬਿਆਸ ਵਾਲੇ ਡੇਰੇ 'ਚ, ਕਦੇ ਸਰਸੇ ਵਾਲੇ ਦੇ ਡੇਰੇ 'ਚ, ਕਦੇ ਕਿਸੇ ਡੇਰੇ 'ਚ, ਕਦੇ ਬੀਜੇਪੀ ਦੇ ਲੀਡਰਾਂ ਨਾਲ ਮੀਟਿੰਗਾਂ, ਕਦੇ ਬਿਆਸ ਡੇਰੇ ਦੇ ਵਿੱਚ ਫੋਟੋਆਂ। ਇਹ ਕੀ ਹੈ? ਇਹ ਮੈਂ ਪੁੱਛਣਾ ਚਾਹੁੰਦਾ ਵੱਡੇ ਪੰਥਕ ਨੂੰ ਕਿ ਇਹ ਕੀ ਹੈ? ਜਵਾਬ ਦੇ ਦਾਦੂਵਾਲ ਸਾਹਿਬ। ਜੇ ਅੱਜ ਡੇਰਿਆਂ ਨੂੰ ਪ੍ਰਮੋਟ ਕਰਨ ਤੇ ਲੱਗੇ ਹੋ ਤਾਂ ਫਿਰ ਆਪਣੇ ਆਪ ਨੂੰ ਸਿੱਖ ਨਾ ਕਹਾਓ, ਆਪਣੇ ਨਾਂ ਪਿੱਛੇ ਸਿੰਘ ਨਾ ਲਾਓ, ਖਾਲਸਾ ਨਾ ਲਾਓ। ਜੇ ਅੱਜ ਪੂਰੇ ਮੁਲਕ ਦੇ ਵਿੱਚ ਜਿਹੜੀ ਬੀਜੇਪੀ ਸਾਡੇ ਸਿੰਘਾਂ ਨੂੰ ਮਾਰਨ ਤੇ ਲੱਗੀ ਹੋਈ ਹੈ, ਕਿੰਨੇ ਸਾਡੇ ਬੰਦੇ ਸ਼ਹੀਦ ਕਰਤੇ, ਦੀਪ ਸਿੱਧੂ ਤੋਂ ਲੈ ਕੇ ਸਿੱਧੂ ਮੂਸੇਵਾਲਾ, ਨਿੱਜਰ, ਖੰਡਾ, ਕਿੱਥੇ ਕਿੱਥੇ ਬੀਜੇਪੀ ਲੱਗੀ ਹੈ ਤੇ ਤੁਹਾਡੀਆਂ ਉਹਨਾਂ ਨਾਲ ਮੀਟਿੰਗਾਂ ਨੇ। ਤੇ ਇਹ ਗਦਾਰ ਨਹੀਂ ਤੇ ਹੋਰ ਕੀ ਹੈ? ਇਹ ਟੁਕੜ ਬੋਚ ਨਹੀਂ ਤੇ ਹੋਰ ਕੀ ਹੈ? ਇਹ ਕੌਮ ਦੀਆਂ ਜੜਾਂ ਵੱਢਣਾ ਨਹੀਂ ਤੇ ਹੋਰ ਕੀ ਹੈ? ਸੰਗਤ ਜੀ, ਮੈਂ ਤੁਹਾਡੇ ਕੋਲੋਂ ਵੀ ਜਵਾਬ ਮੰਗਣਾ ਚਾਹੁੰਦਾ, ਜਿਹੜੇ ਇਹੋ ਜਿਹੇ ਬੰਦਿਆਂ ਦੇ ਪਿੱਛੇ ਲੱਗੇ ਫਿਰਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਪਹਿਲਾਂ ਇਹਨਾਂ ਨੂੰ ਮੱਥਾ ਟੇਕਦੇ ਆ, ਕਿਉਂ ਇਹਨਾਂ ਦੇ ਪਿੱਛੇ ਇਹਨਾਂ ਨੂੰ ਵੱਡੇ ਬਣਾਉਣੇ ਹੋ? ਸਾਡੇ ਲਈ ਸਿਰਫ ਗੁਰੂ ਗ੍ਰੰਥ ਸਾਹਿਬ ਵੱਡਾ ਹੈ, ਸਾਡਾ ਸਭ ਕੁਝ ਉਹੀ ਹੈ। ਇੱਥੇ ਬਾਬਾ ਕੋਈ ਚੰਗੀ ਗੱਲ ਦੱਸ ਸਕਦਾ ਉਹ ਮੰਨ ਲਓ, ਪਰ ਤੁਸੀਂ ਇੱਥੇ ਸਾਡੇ ਕਰਦੇ ਕੀ ਨੇ? ਜ਼ਿਆਦਾਤਰ ਬੀਬੀਆਂ ਗੁਰੂ ਗ੍ਰੰਥ ਸਾਹਿਬ ਨੂੰ ਬਾਅਦ ਚ ਮੱਥਾ ਟੇਕਣਗੀਆਂ, ਆ ਬਾਬਿਆਂ ਦੇ ਪੈਰਾਂ ਦੇ ਵਿੱਚ ਸਭ ਤੋਂ ਪਹਿਲਾਂ ਬੈਠਣਗੀਆਂ। ਇਹਨਾਂ ਬਾਬਿਆਂ ਨੇ ਬੇੜਾ ਗਰਕ ਕੀਤਾ। ਆ ਹਫਤਾ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿੱਡਾ ਕਿੱਡੀ ਵੱਡੀ ਕਰਤੂਤ ਉਹਦੀ ਦੱਸੀ ਆ। ਉਹ ਕਿਹੜਾ ਸੀ ਉਹ ਬਾਬਾ ਚਰਨ ਘਾਟ ਵਾਲਾ, ਕੀ ਕੁਛ ਕਰਦਾ ਰਿਹਾ, ਬਲਾਤਕਾਰ ਕਰਦਾ ਰਿਹਾ ਕੁੜੀਆਂ ਦੇ ਨਾਲ। ਉਹ ਡੇਰਿਆਂ ਦੇ ਵਿੱਚ ਹੋਰ ਹੁੰਦਾ ਕੀ? ਆਹੀ ਕੁਛ ਹੁੰਦਾ। ਮੈਂ ਡੇਰਿਆਂ ਦੇ ਨਾਲ ਜੁੜੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਓਏ ਭਰਾਵੋ, ਹੱਥ ਬੰਨੇ, ਆਪਣੀਆਂ ਇੱਜ਼ਤਾਂ ਨੂੰ ਬਚਾਉਣ ਦਾ ਟਾਈਮ ਹੈ, ਨਾ ਕਿ ਡੇਰਿਆਂ ਦੇ ਵਿੱਚ ਧੀਆਂ ਭੈਣਾਂ ਨੂੰ ਭੇਜਣਾ। ਉੱਥੇ ਹੈਵਾਨ ਬੈਠੇ ਐ, ਇਸ ਕਰਕੇ ਅਸਲੀਅਤ ਨੂੰ ਪਹਿਚਾਨੋ, ਕੌਮ ਦਾ ਕੌਣ ਹੈ, ਕੌਮ ਦੀ ਗੱਲ ਕੌਣ ਕਰਦਾ ਹੈ ਤੇ ਕੌਮ ਦੀਆਂ ਜੜ੍ਹਾਂ 'ਚ ਦਾਤੀ ਕੌਣ ਫੇਰਦੇ ਆ। ਦਾਦੂਵਾਲ ਵਰਗੇ ਦਾਤੀ ਫੇਰਨ ਵਾਲੇ ਲੋਕ ਹੈ। ਬਿਆਸ ਡੇਰੇ ਦੇ ਵਿੱਚ ਗੁਰਤਾ ਗੱਦੀ, ਇਹਨਾਂ ਦਾ ਕੋਈ ਡੇਰਾ ਹੋਊ, ਪਤਾ ਨਹੀਂ ਕਿਹੜੇ ਨਾਮ, ਜਗਮਾਲਪੁਰੀ, ਪਤਾ ਨਹੀਂ ਕਿੱਥੇ। ਉੱਥੇ ਦਾਦੂਵਾਲ ਦਾ ਕੰਮ ਕੀ ਹੈ? ਡੇਰਿਆਂ ਨੂੰ ਪ੍ਰਮੋਟ ਕਰ ਰਿਹਾ ਹੈ ਬੰਦਾ। RSS ਤੋਂ ਮੋਟਾ ਫੰਡ ਲੈ ਕੇ, ਪੈਸੇ ਲੈ ਕੇ RSS ਦੀਆਂ ਜੜ੍ਹਾਂ ਮਜ਼ਬੂਤ ਕਰ ਰਿਹਾ ਹੈ। ਬੀਜੇਪੀ ਦੇ ਬੰਦਿਆਂ ਨਾਲ, ਲੀਡਰਾਂ ਨਾਲ ਮੀਟਿੰਗਾਂ ਕਰਕੇ ਬੀਜੇਪੀ ਦੀ ਸਪੋਰਟ ਕਰ ਰਿਹਾ ਹੈ। ਤੇ ਫਿਰ ਇਹ ਦੱਸੋ ਕਿ ਜਿਹੜਾ ਬੰਦਾ ਅੱਜ ਬੀਜੇਪੀ ਦੀ ਸਪੋਰਟ ਕਰਦਾ ਹੈ, ਜਿਹੜਾ ਬੰਦਾ RSS ਦੀਆਂ ਨੀਤੀਆਂ ਨੂੰ ਚੰਗਾ ਮੰਨਦਾ ਹੈ ਤੇ ਜਿਹੜਾ ਬੰਦਾ ਡੇਰਿਆਂ ਨੂੰ ਪ੍ਰਮੋਟ ਕਰ ਰਿਹਾ, ਡੇਰਿਆਂ ਦੀਆਂ ਜਿੱਥੇ ਕੋਈ ਪ੍ਰੋਗਰਾਮ ਹੁੰਦਾ ਉੱਥੇ ਜਾਂਦਾ ਹੈ, ਤੇ ਉਹ ਸਾਡੀ ਕੌਮ ਦਾ ਭਲਾ ਕਿਵੇਂ ਕਰ ਦੂ ਬਾਈ? ਉਹ ਸਾਡੀ ਕੌਮ ਨਾਲ ਕਿੱਥੇ ਖੜ ਜੂ ਯਾਰ? ਇਹ ਗੱਲਾਂ ਕੌੜੀਆਂ ਨੇ, ਪਰ ਇਹ ਹੈ ਸੱਚੀਆਂ ਨੇ। ਬੋਲਣਾ ਕਿਸੇ ਨੇ ਨਹੀਂ ਇਹਦੇ ਖਿਲਾਫ, ਹਰ ਕੋਈ ਡਰ ਜਾਂਦਾ, ਐ ਨਾ ਕਰਦੇ, ਬਾਨਾ ਕਰਦੇ, ਐਡਾ ਕੋਈ ਖੱਬੀ ਖਾਨ ਨਹੀਂ। ਜੇ ਕੌਮ ਲਈ ਕਿਸੇ ਦੇ ਖਿਲਾਫ ਵੀ ਬੋਲਣਾ ਪਿਆ ਤਾਂ ਬੋਲਾਂਗੇ, ਇੱਕ ਠੋਕ ਕੇ ਬੋਲਾਂਗੇ ਯਾਰ। ਜਿਹੜਾ ਬੰਦਾ ਕੌਮ ਨੂੰ ਬੇਵਕੂਫ ਬਣਾ ਰਿਹਾ ਹੈ, ਕੌਮ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਕਰੋੜਾਂ ਰੁਪਈਆ ਕੌਮ ਤੋਂ ਇਕੱਠਾ ਕਰ ਲੈਣਾ, ਕੰਮ ਕਿਹਦਾ ਕਰਨਾ? RSS ਦਾ। ਵਡਿਆਈ ਕਿਹਦੀ ਕਰਨੀ? ਬੀਜੇਪੀ ਦੀ। ਤੇ ਜਦੋਂ ਗੁਰਤਾ ਗੱਦੀਆਂ ਡੇਰਿਆਂ ਦੇ ਵਿੱਚ ਦਿੱਤੀਆਂ ਜਾਣ, ਕਿਹਨੇ ਜਾਣਾ? ਦਾਦੂਵਾਲ ਨੇ। ਤੇ ਫਿਰ ਇਹ ਦੱਸ ਦੋ ਕਿ ਇਹ ਕਿਸੇ ਦਾ ਬੰਦਾ ਸਕਾ ਹੋ ਸਕਦਾ ਹੈ? ਸੰਗਤ ਜੀ, ਇਹੀ ਅੱਜ ਤੋਂ ਮੈਂ ਪੰਜ ਛੇ ਸਾਲ ਪਹਿਲਾਂ ਵੀ ਇਹਦੇ ਇਹ ਇਹਦਾ ਜਿੱਥੇ ਗੁਰੂ ਘਰ ਬਣਾਇਆ ਹੋਇਆ, ਜਿੱਥੇ ਰਹਿੰਦਾ, ਉੱਥੇ ਮੈਂ ਧਰਨੇ ਦੇ ਵਿੱਚ ਤਿੰਨ ਚਾਰ ਵਾਰੀ ਗਿਆ। ਲਗਭਗ ਸਾਰਾ ਪਿੰਡ, ਨੱਬੇ ਪਰਸੈਂਟ ਪਿੰਡ ਇਹਦੇ ਬਾਹਰ ਚ ਬਹਿ ਗਿਆ ਸੀ ਕਿ ਅਸੀਂ ਤੇਰੀ ਮੀਟਿੰਗ ਨਹੀਂ ਹੋਣ ਦੇਵਾਂਗੇ ਵਿਜੇ ਸਾਂਪਲੇ ਦੇ ਨਾਲ। ਪਰ ਇਹ ਬੰਦਾ ਧਰਨਾ, ਜਦੋਂ ਧਰਨਾ ਚੱਕਿਆ ਗਿਆ, ਉਸ ਤੋਂ ਦਸ ਦਿਨਾਂ ਬਾਅਦ ਫੇਰ ਮੀਟਿੰਗ ਕਰਕੇ ਸਪੈਸ਼ਲ ਫੋਟੋਆਂ ਪਾਈਆਂ ਜਾਣ ਬੁੱਝ ਕੇ ਕਿ ਮੈਂ ਮੀਟਿੰਗ ਕਰ ਲਈ ਹੈ। ਇੰਨਾ ਹੰਕਾਰੀ ਬੰਦਾ ਤੇ ਇੰਨਾ ਗੁੰਡਾ ਬੰਦਾ ਹੈ, ਤੇ ਕਹੂਗਾ ਦੂਜੇ ਨੂੰ ਆਹ ਪੰਥਕ ਨਹੀਂ। ਤੂੰ ਕੌਣ ਹੁੰਦਾ ਦੱਸਣ ਵਾਲਾ ਵੀ ਯਾਰ ਆਹ ਫਲਾਣਾ ਪੰਥਕ ਨਹੀਂ, ਆਹ ਪੰਥਕ ਨਹੀਂ? ਤੂੰ ਆਪ ਸਹੀ ਹੈ ਕਿ ਤੂੰ ਆਪ ਡੇਰਿਆਂ ਦੇ ਵਿੱਚ ਜਾਂਦਾ ਨਹੀਂ? ਤੂੰ ਆਪ ਬੀਜੇਪੀ ਨਾਲ ਮੀਟਿੰਗਾਂ ਕਰਦਾ ਨਹੀਂ? RSS ਦੇ ਏਜੰਡੇ ਤੇ ਤੂੰ ਚੱਲਦਾ ਨਹੀਂ? ਇੱਥੇ ਹੋ ਕੌਮ ਨੂੰ ਖਤਰਾ ਹੀ ਇਹਨਾਂ ਗਦਾਰਾਂ ਤੋਂ ਹੈ। ਸਾਨੂੰ ਆਪਦਾ ਹੀ ਮਾਰ ਰਹੇ ਨੇ ਤੇ ਅਸੀਂ ਕੀ ਦੇਖ ਲੈਂਦੇ ਆ? ਬੰਦੇ ਦੇ ਸਿਰ ਤੇ ਦਮਾਲਾ ਹੈ, ਦਾੜਾ ਪ੍ਰਕਾਸ਼ ਹੈ, ਪੰਜ ਕਕਾਰ ਪਾਏ ਹੋਏ ਨੇ ਤੇ ਚੋਲਾ ਪਾਇਆ ਹੋਇਆ ਬਾਬਾ, ਅਸੀਂ ਮੱਥੇ ਟੇਕਣ ਲੱਗ ਜਾਂਦੇ ਆ। ਬੀਬੀਆਂ ਪੈਰਾਂ 'ਚ ਡਿੱਗਣ ਲੱਗ ਜਾਂਦੀਆਂ ਨੇ, ਕੋਈ ਸੌ ਦਾ ਨੋਟ, ਕੋਈ ਪੰਜ ਸੌ ਦਾ ਨੋਟ। ਸਾਡੀ ਕੌਮ ਦੇ ਵਿੱਚ ਭਰਾਵੋ ਪਹਿਰੂਪੀਏ ਵੜ ਗਏ ਨੇ। ਸਾਡੇ ਵਰਗਾ ਉਹਨਾਂ ਨੇ ਰੂਪ ਧਾਰਨ ਕਰ ਲਿਆ, ਭਾਵੇਂ ਅੰਮ੍ਰਿਤ ਛਕ ਲਿਆ, ਪੰਜ ਕਕਾਰ ਪਹਿਨੇ ਹੋਏ ਨੇ, ਪਰ ਜੜਾਂ ਉਹਨਾਂ ਦੀਆਂ ਨਾਗਪੁਰੋਂ।